ਉਹ ਮੇਰੀ ਗੱਲ ਸੁਣੋ, ਮੰਡੀ ਚ ਮੰਡ- ਮੰਡੀ ਚ
ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਨੇ ਕਿ ਇਸ ਟਾਈਮ ਨਾ ਆਪਣੇ ਇਹਨਾਂ ਪਰਿਵਾਰ ਕੋਲ ਨੋਨੀ ਅੰਕਲ ਜਿਨ੍ਹਾਂ ਦੀਆਂ ਕੋਠੀਆਂ ਨੇ ਨਾ, ਇਹਦੇ ਬਾਹਰ ਦੇਖਿਆ ਗਿਆ।
ਵੀਰੂ ਭਾਜੀ, ਇਹ ਭਾਜੀ ਨੂੰ ਪੁੱਛੋ, ਇਹ ਇਹ ਰੇੜੀਆਂ ਛੱਡ ਕੇ ਦੌੜ ਗਏ ਆਪਣੀਆਂ। ਦੱਸੋ ਭਾਜੀ, ਕਿੱਧਰ ਨੂੰ ਗਿਆ?
मैं लोग जैसे रेडी लेके आया तो मैं इतने ही खड़ा था।
ਹਾਂ।
ਅੱਛਾ, ਇਹਨੇ ਦੇਖਿਆ?
ਤੂੰ ਦੇਖਿਆ?
मैं देखा, मैं अपनी रेडी लेके सब्जी की आ रहे थे, पैदल आ रहा था। ਇੱਥੇ ਮੇਰਾ ਕ੍ਰੇਟ ਡਿੱਗਾ ਅੰਗੂਰੋਂ ਦਾ।
ਅੱਛਾ।
अंगूर का क्रेट डिग गया। मैं उत्थे खड़ी किया रेडी और मैं पीछे मुड़ के आया, वो इत्थे खड़ा हो गया यहाँ पे ऐसे।
ਇੱਥੇ?
हाँ,
ਇੱਕ ਮਿੰਟ ਯਾਰ, ਰੁਕ ਜਾ, ਉਰੇ ਹੋ ਜਾ ਯਾਰ। ਇੱਥੇ ਲਾਈਟ ਲੂਟ ਜਗਾਓ ਯਾਰ, ਪੈਰ ਪੂਰ ਵੇਖੀ ਤੇ ਕਿਹਦੇ ਲੱਗੇ।
ਇੱਥੇ खड़ा था।
ਗਿਆ ਕਿੱਧਰ ਨੂੰ?
वो बस इत्थे मैं तो चुप, मैं एक साथ रेडी भाग छੱਡ के भाग गया अपने घर पे।
ਅਜੇ ਤੂੰ ਭੱਜ ਗਿਆ ਰੇੜੀ ਛੱਡ ਕੇ?
अंदर भाग गया।
बाद में आया तो इत्थे देखा।
छोटा ही सा था, बड्डा भी।
ਤੂੰ ਵੀ ਦੇਖਿਆ?
ਕਿੰਨੇ ਵਜੇ ਦਾ ਟਾਈਮ ਹੈ?
ਇਹਨੇ ਵੀ ਦੇਖਿਆ ਖੁਦ?
मैंने खुद ही देखा। हाँ, जब इतने था मैं कनक में घुसा सीधा।
हाँ।
कनक के अंदर गया सीधा मेरी आंखों के सामने।
ਠੀਕ ਹੈ।
कुत्ते की तरह है। ये तो रेडी छोड़ के भाग गया इधर से।
ਠੀਕ।
जब ये चीखा तो मैं भाग के आया।
ਠੀਕ ਹੈ। ਸੋ ਸਾਰੇ ਵੀਰ ਵੀ ਇੱਥੇ ਨੌਜਵਾਨ ਸਭਾ ਵਾਲੇ ਹਨਾ ਪੁੱਜੇ ਨੇ ਹਥਿਆਰਾਂ ਸਮੇਤ, ਪ੍ਰਸ਼ਾਸਨ ਨੂੰ ਕੀਤੀ ਏ ਕੰਪਲੇਂਟ। ਤੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਆਪਣੇ ਮਿਆਣੀ ਪਿੰਡ, ਵੱਡੀ ਮਿਆਣੀ, ਆਪਣਾ ਨੋਨੀ ਅੰਕਲ ਦੀ ਕੋਠੀ ਆ ਨਾ, ਜਿਹੜੇ ਪਲਾਟ ਨੇ ਆਪਣਾ ਗਿਲਜੀਆਂ ਵੱਲ ਨੂੰ ਜਾਈਏ, ਉਸ ਜਗ੍ਹਾ ਤੇ ਦੇਖਿਆ ਗਿਆ ਹੋਣ ਦੇ ਇਸ ਟਾਈਮ। ਟਾਈਮ ਕੀ ਹੋਇਆ? ਟਾਈਮ ਕੀ ਹੋਇਆ ਹੁਣ? ਟਾਈਮ ਕੀ ਹੋਇਆ?
ਟਾਈਮ ਆਪਣਾ ਸਾਢੇ ਅੱਠ।
ਸਾਢੇ ਅੱਠ ਹਨਾ, ਤੇ ਮਤਲਬ ਕਿ ਪੰਦਰਾਂ ਮਿੰਟ ਪਹਿਲਾਂ, ਦਸ ਮਿੰਟ ਪਹਿਲਾਂ ਇੱਥੋਂ ਇੱਥੇ ਦੇਖਿਆ ਗਿਆ ਤੇ ਕੈਮਰੇ 'ਚ ਵੀ ਵੇਖਿਆ ਜਾਏਗਾ। ਤੇ ਆਪਣੇ ਤੁਸੀਂ ਧਿਆਨ ਰੱਖੋ, ਹੈ, ਤੇਂਦੂਆ ਹੈਗਾ ਜ਼ਰੂਰ ਇੱਥੇ। ਤੇ ਇੱਥੇ ਇਹਨਾਂ ਨੇ ਵੀ ਦੇਖਿਆ, ਰੇੜੀ ਲਾ ਰਹੇ ਨੇ ਤੇ ਇੱਥੋਂ ਭੱਜਿਆ।
ਦੇਖਦੇ ਪਏ ਨਾ। ਉਦਾਂ ਹੀ ਹੈ ਕੁਛ। ਸਾਲਿਓ, ਫੋਨ ਕਿੱਥੋਂ ਲੱਗ ਗਿਆ?
ਉਹ ਲੱਗਾ ਹੀ ਹੋਵੇ ਤਾਂ ਦੂਰੋਂ ਲੱਗਦਾ ਨਾ।
ਮੈਂ ਬਾਕੀ ਦੀ ਅਪਡੇਟ ਮਾੜੀ ਜੀ ਕਰਦਾ ਅੱਗੇ ਲਾਈਵ ਤੁਹਾਨੂੰ।
ਓਏ, ਉਹ ਨਿਕਲ ਗਿਆ ਮੇਰਾ ਵੀ।
ਅਹ ਕੀ ਹੋਇਆ ਜੀ, ਅਹ, ਕੁੱਤਾ?
ਕੱਲ ਰਾਤ ਭਾਜੀ ਕੁੱਤਾ ਵੀ ਖਾਦਾ ਇੱਥੇ ਉਹਨੇ।
ਕਿੱਥੇ?
ਮੰਡੀ ਵਾਲੀ ਸਾਈਡ।
ਮੰਡੀ ਵਾਲੀ ਸਾਈਡ। ਤੇ ਕੁੱਤਾ ਬਚ ਗਿਆ ਕਿ?
ਮੇਰੇ ਮਾਮੇ ਦੀ ਹਵੇਲੀ- ਨਹੀਂ, ਕੁੱਤਾ ਮਰ ਗਿਆ।
ਅੱਛਾ, ਕੁੱਤਾ ਮਾਰਤਾ ਹੈ।
ਅੱਜ ਉਹਨੇ ਨੱਪ ਸਟਿਆ।
ਵੱਢਿਆ ਸੀ ਪੂਰਾ, ਖਾਦਾ ਸੀ।
ਹਾਂਜੀ।
ਤੇ ਦੇਖੋ ਇੱਥੇ ਖੜੇ ਸਾਰੇ ਆਪਣੇ ਸਾਰੀ ਟੀਮ, ਨੌਜਵਾਨ ਸਭਾ ਵੀ, ਤੇ ਸੁਚੇਤ ਰਹੋ।
ਲੱਗਾ ਭਰਾਵਾ।
ਹਾਂਜੀ।
ਹਾਂਜੀ ਭਾਜੀ, ਸਾਰੇ ਪਿੰਡ ਵਾਸੀਆਂ ਨੂੰ ਇਹੀ ਬੇਨਤੀ, ਕੱਲ ਵੀ ਆਪਾਂ ਅਨਾਉਂਸਮੈਂਟ ਕੀਤੀ ਕਿ ਸੁਚੇਤ ਰਹੋ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਜੇ ਕੱਲ ਲੱਗਦਾ ਸੀ ਕਿਸੇ ਨੂੰ ਵੀ ਨਹੀਂ ਆਇਆ ਜਾਂ ਕੋਈ ਕੁੱਤਾ ਕੱਤਾ ਦੇਖ ਲਿਆ, ਪਰ ਕਿੰਨੇ ਬੰਦਿਆਂ ਨੇ ਵੈਰੀਫਾਈ ਕਰ ਦਿੱਤਾ। ਹੁਣ ਵੀ ਸਾਡੇ ਮੁੰਡੇ ਜਿਹੜੇ ਅੰਦਰ ਗਏ ਆ, ਵੀਡੀਓ ਕੈਮਰੇ ਦੇਖਣ ਲੱਗੇ ਆ ਕਿ ਕਿੱਥੇ, ਫਿਰ ਉਹਦੀਆਂ ਫੋਟੋਆਂ ਜੇ ਲੱਭੀਆਂ ਤਾਂ
ਫਿਰ ਆਪਾਂ ਅਗਲੀ ਅਪਡੇਟ ਲਾਈਵ ਪਾਵਾਂਗੇ ਹਨਾ, ਜਿੱਦਾਂ ਵੀ ਹੁੰਦਾ।
ਪਾ ਦੇਂਗੇ।